ਡੇਰਾ巴巴 ਨਾਨਕ ਵਿੱਚ ਮੁਕਾਬਲਾ ਪੁਲਿਸ ਦੀ ਜਵਾਬੀ ਕਾਰਵਾਈ ਵਿੱਚ ਜੀਵਨ ਫੌਜੀ ਦੇ ਦੋ ਗੈਂਗਸਟਰ ਜ਼ਖਮੀ ਹਥਿਆਰਾਂ ਦੀ ਬਰਾਮਦਗੀ ਦੌਰਾਨ ਮੁਲਜ਼ਮਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਜਿਸ ਦੇ ਜਵਾਬ ਵਿੱਚ ਪੁਲਿਸ ਦੀ ਗੋਲੀਬਾਰੀ ਦੌਰਾਨ ਦੋਵੇਂ ਬਦਮਾਸ਼ ਹੋਏ ਜ਼ਖਮੀ ਬਟਾਲ ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ ਨੇ মিডিਆ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਬੀਤੇ ਸਾਲ 17 ਨਵੰਬਰ ਅਤੇ 21 ਨਵੰਬਰ 2024 ਨੂੰ ਸ਼ਾਮ 7 ਵਜੇ 43 ਮਿੰਟ ਵਜੇ ਡੇਰਾ ਬਾਬਾ ਨਾਨਕ ਦੇ ਮਹੇਸ਼ੀ ਜਨਰਲ ਸਟੋਰ ਦੇ ਮਾਲਕ ਨੂੰ ਗੈਂਗਸਟਰ ਜੀਵਨ ਫੌਜੀ ਵੱਲੋਂ ਫਿਰੋਤੀ ਦੇ ਫੋਨ ਆਏ ਜਿਸ ਵਿੱਚ ਐਫਆਈਆਰ ਨਨ 163/2024 थाना डेरा बाकर खालिक ਵਿਖੇ ਦਰਜ ਕੀਤਾ ਗਿਆ ਸੀ ਆਓ ਦੇਖਦੇ ਹਾਂ 2417 ਨਿਊਜ਼ ਪੰਜਾਬ ਦੇ ਬਟਾਲਾ ਤੋਂ ਪੱਤਰਕਾਰ ਅਸ਼ੋਕ ਜਰੇਵਾਲ ਦੀ ਖਾਸ ਰਿਪੋਰਟ ਜੀ ਸਰ ਨਹੀਂ ਸਰ ਟੀਮ ਤਰ੍ਹਾਂ ਬੋਲ ਰਿਹਾ ਇਹ ਬੇਸਿਕਲੀ ਨਵੰਬਰ 2024 ਦੀ ਗੱਲ ਹੈ ਇੱਕ ਗੈਂਗਸਟਰ ਟਰਨਡ ਟੈਰਰਿਸਟ ਹੈ ਜੀਵਨ 4ਜੀ ਉਸਨੇ ਇਥੇ ਇੱਕ ਬਿਜ਼ਨਸਮੈਨ ਹੈ ਡੇਰਾ ਬਾਬਾ ਨਾਨਕ ਦੇ ਵਿੱਚ ਉਹਨੂੰ ਫਿਰੋਤੀ ਦੀ ਕਾਲ ਕਰਦਾ ਸੀਗਾ ਉਹਨੂੰ ਥ੍ਰੈਟ ਕਰਦਾ ਸੀਗਾ ਕਿ ਮੈਨੂੰ 10 ਲੱਖ ਰੁਪਏ ਦੀ ਫਿਰੋਤੀ ਤੁਸੀਂ ਦੇ ਦਿਓ ਤਾਂ ਉਹਦੇ ਵਿੱਚ ਫਿਰ 163 ਨੰਬਰ ਮੁਕਦਮਾ ਦਰਜ ਹੋਇਆ ਸੀਗਾ ਡੇਰਾ ਬਾਬਾ ਨਾਨਕ ਦੇ ਵਿੱਚ ਉਸ ਤੋਂ ਬਾਅਦ ਫਿਰ 13 ਜਨਵਰੀ ਲੋੜੀ ਵਾਲੇ ਦਿਨ ਜਦੋਂ ਸਾਰੇ ਸੈਲੀਬ੍ਰੇਟ ਕਰ ਰਹੇ ਹੁੰਦੇ ਆ ਤਾਂ ਦੋ ਅਣਪਛਾਤੇ ਵਿਅਕਤੀ ਆਪਣਾ ਮੂੰਹ ਬਨ ਕੇ ਉਸ ਬਿਜ਼ਨਸਮੈਨ ਦੀ ਦੁਕਾਨ ਤੇ ਆਂਦੇ ਹੈ ਐਂਡ ਉੱਥੇ ਗੋਲੀਆਂ ਚਲਾ ਕੇ ਜਾਂਦੇ ਹੈ ਤਾਂ ਇਹ ਅਗੇਨ ਜੀਵਨ ਫੌਜੀ ਔਰ ਉਹਦੇ ਜਿਹੜੇ ਐਸੋਸੀਏਟਸ ਹੈ ਉਹਨਾਂ ਨੇ ਇਹ ਕਰਾਇਆ ਸੀਗਾ ਤਾਂ ਇਹਦੇ ਵਿੱਚ ਐਫ ਆਰ ਨੰਬਰ 5 2025 ਫਿਰ ਦਰਜ ਹੋਇਆ ਡੇਰਾਵਾ ਬਨਾਣਾ ਖਾਨੇ ਦੇ ਵਿੱਚ ਤਾਂ ਮੁਕਦਮਾ ਦਰਜ ਹੋਣ ਤੋਂ ਉਪਰੰਤ ਇਹਦੀ ਇਨਵੈਸਟੀਗੇਸ਼ਨ ਅਸੀਂ ਚਾਲੂ ਕੀਤੀ ਦਾ ਇਨਵੈਸਟੀਗੇਸ਼ਨ ਵਾਸ ਲੈਡ ਬਾਈ ਐਸਪੀ ਡੀ ਸਾਹਿਬ ਐਂਡ ਇਹਦੇ ਵਿੱਚ ਸਾਡੇ ਡੀਐਸਪੀ ਡੇਰਾ ਬਾਬਾ ਨਾਨਕ ਡੀਐਸਪੀ ਡੀ ਐਂਡ ਸਾਡੀ ਜਿਹੜੀ ਪੁਲਿਸ ਸਟੇਸ਼ਨ ਦੀ ਟੀਮਸ ਹੈ ਲੈਡ ਬਾਈ ਐਸਐਚਓ ਐਂਡ ਸੀਆਈ ਦੀ ਜਿਹੜੀ ਟੀਮਸ ਹੈ ਤਾਂ ਇਹਦੇ ਵਿੱਚ ਕਾਫੀ ਮਿਹਨਤ ਕਰਕੇ ਬਹੁਤ ਹਿਊਮਨ ਇੰਟ ਐਂਡ ਟੈਕਨੀਕਲ ਇੰਟ ਨੂੰ ਜਮਾ ਕਰਕੇ ਈਵਨਚੁਅਲੀ ਇਸ ਕੇਸ ਨੂੰ ਟ੍ਰੇਸ ਕੀਤਾ ਗਿਆ ਤਾਂ ਕਿ ਕਿਹੜੇ ਬੰਦੇ ਇਹਦੇ ਵਿੱਚ ਇਨਵੋਲਵ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਗਈ ਤਾਂ ਉਹਦੇ ਵਿੱਚ ਦੋ ਬੰਦਿਆਂ ਦਾ ਸਾਡੇ ਕੋਲ ਵੇਰਵਾ ਆਇਆ ਸੀਗਾ ਇੱਕ ਸਰਬਜੀਤ ਸਾਬਾ ਹੈ ਇਹ ਫਤਿਹਗੜ ਚੋੜੀਆਂ ਥਾੜੇ ਦਾ ਰਹਿਣ ਵਾਲਾ ਹੈ ਇੱਕ ਸੁਨੀਲ ਮਸੀ ਲੱਬਾ ਹੈ ਇਹ ਸ਼ਾਹਪੂਰ ਜਾਜੰਦਾ ਰਹਿਣ ਵਾਲਾ ਹੈ ਜਦੋਂ ਇਹ ਆਈਡੈਂਟੀਫਾਈ ਹੋਏ ਫਿਰ ਇਹਨਾਂ ਨੂੰ ਅਰੈਸਟ ਕਰਨ ਵਾਸਤੇ ਇਹਦੇ ਵਿੱਚ ਜਦੋਂ ਅਸੀਂ ਆਪਣੀ ਤਫ਼ਤੀਸ਼ ਕਰ ਰਹੇ ਸੀਗੇ ਜਿਹੜਾ ਇੱਕ ਬੰਦਾ ਇਹ ਸੁਨੀਲ ਮਸੀ ਹੈ ਇਹ ਕਿਤੇ ਗੁਜਰਾਤ ਪਹੁੰਚ ਗਿਆ ਤਾਂ ਉੱਥੇ ਬੜੀ ਅ ਤਰੀਕੇ ਨਾਲ ਅਸੀਂ ਗੁਜਰਾਤ ਪੁਲਿਸ ਦੇ ਨਾਲ ਤਾਲਮੇਲ ਕਰਕੇ ਉਥੇ ਕਿਸੇ ਮਾਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਵਰਦੀ ਪਾ ਕੇ ਲੁਕਿਆ ਬੈਠਾ ਸੀਗਾ ਤਾਂ ਕਾਫੀ ਇਹਦੇ ਵਿੱਚ ਕੋਆਰਡੀਨੇਸ਼ਨ ਪੰਜਾਬ ਪੁਲਿਸ ਔਰ ਗੁਜਰਾਤ ਪੁਲਿਸ ਦਾ ਸੀਗਾ ਐਂਡ ਉਹਨੂੰ ਫਿਰ ਉਥੇ ਆਫਟਰ ਐਨ ਆਪਰੇਸ਼ਨ ਮਤਲਬ 6 7 ਜਗ੍ਹਾ ਰੇਡ ਕਰਾ ਕੇ ਉਹ ਉਥੇ ਗ੍ਰਿਫਤਾਰ ਹੋਇਆ ਫਿਰ ਸਾਡੀ ਟੀਮ ਨੇ ਉਹਨੂੰ ਟ੍ਰਾਂਜ਼ਿਟ ਰਿਮਾਂਡ ਤੇ ਇੱਥੇ ਲੈ ਕੇ ਆਈ ਨਾਲ ਦੇ ਨਾਲ ਜਿਹੜਾ ਦੂਜਾ ਬੰਦਾ ਹੈ ਉਹ ਕਿਸੇ ਰਿਲੀਜੀਅਸ ਪਲੇਸ ਤੇ ਲੁਕਿਆ ਸੀਗਾ 인 ਜਲੰਧਰ ਤਾਂ ਹੀ ਵਾਸ ਅਰੇਸਟਡ ਫਰਮ ਦੈਟ ਪਲੇਸ ਤਾਂ ਜਿਹੜਾ ਪਹਿਲਾ ਬੰਦਾ ਸੀ ਫੜਿਆ ਸੀਗਾ ਉਹਦੇ ਕੋਲ ਇੱਕ ਪਿਸਟਲ ਪਹਿਲਾਂ ਹੀ ਬਰਾਮਦ ਹੋਇਆ ਸੀਗਾ ਤਾਂ ਫਿਰ ਇਹਨਾਂ ਨੇ ਦੋਨੋਂ ਨੇ ਇੱਕ ਇੱਕ ਵੈਪਨ ਇਹਨਾਂ ਕੋਲ ਰਹਿੰਦਾ ਸੀਗਾ ਤਾਂ ਉਹਦੀ ਰਿਕਵਰੀ ਲਈ ਲੈ ਕੇ ਅੱਜ ਲੈ ਕੇ ਆ ਰਹੇ ਸੀਗੇ ਐਂਡ ਉਹਨਾਂ ਨੇ ਦੇ ਟੁਕ ਦ ਪੋਜੈਸ਼ਨ ਆਫ ਦ ਵੈਪਨ ਐਂਡ ਦੇ ਫਾਇਰਡ ਅਪਨ ਦ ਪੁਲਿਸ ਪਾਰਟੀ ਤਾਂ ਪੁਲਿਸ ਨੇ ਪਹਿਲਾਂ ਵਾਰਨਿੰਗ ਦਿੱਤੀ ਜਿਹੜੀ ਹੁਣ ਮੈਨੂੰ ਬੀਫ ਕਰ ਰਹੇ ਸੀਗੇ ਤਾਂ ਉਸ ਤੋਂ ਬਾਅਦ ਪਹਿਲਾ ਹਵਾ ਚ ਗੋਲੀ ਚਲਾਈ ਐਂਡ ਜਦੋਂ ਉਹ ਰੁਕੇ ਨਹੀਂ ਇਵੈਂਚੁਅਲੀ ਦੇ ਹੈਡ ਟੂ ਸ਼ਾਟ ਔਨ ਦਾ ਨਾਨ ਲੀਥਲ ਪਾਰਟ ਉਸ ਤੋਂ ਬਾਅਦ ਉਹਨੂੰ ਜਦੋਂ ਜ਼ਖਮੀ ਹੋਏ ਉਹਨਾਂ ਨੂੰ ਡੇਰਾ ਬਾਬਾ ਨਾਨਕ ਜਿਹੜਾ ਪ੍ਰਾਇਮਰੀ ਹੈਲਥ ਸੈਂਟਰ ਹੈ ਉੱਥੇ ਸ਼ਿਫਟ ਕਰਾਇਆ ਗਿਆ ਤਾਂ ਦੇ ਆਰ ਸਟੇਬਲ ਬਟ ਦੇ ਆਰ ਬੀਂਗ ਰੈਫਰਡ ਟੂ ਅਮ੍ਰਿਤਸਰ ਇਹਦੇ ਵਿੱਚ ਜਿਹੜਾ ਇਹ ਬੰਦਾ ਹੈ ਬਾਹਰ ਬੈਠਾ ਜੀਵਨ ਫੌਜੀ ਇਹਨੇ ਪਿਛਲੇ ਕੁਝ ਟਾਈਮ ਦੇ ਵਿੱਚ 4-5 ਇਨਸੀਡੈਂਟਸ ਕਰਾਏ ਹੈ ਬਟ ਡਿਲੀਜੈਂਟਲੀ ਪੰਜਾਬ ਪੁਲਿਸ ਨੇ ਸਾਰੇ ਉਹ ਜਿਹੜੇ ਕੇਸਸ ਹੈ ਉਹ ਸੌਲਵ ਕਰ ਲਏ ਇਦੇ ਵਿੱਚ 30 ਤੋਂ ਅਬੋਵ ਜਿਹੜੇ ਮੁਲਜ਼ਮ ਹੈ ਜਿਹੜੇ ਐਸੋਸੀਏਟਸ ਇਹਦੇ ਹੈ ਸਾਰੇ ਗ੍ਰਿਫਤਾਰ ਹੋ ਚੁੱਕੇ ਨੇ ਤਾਂ ਜਦੋਂ ਅਸੀਂ ਇਹਨਾਂ ਕੇਸਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਕਰਦੇ ਹੈ ਕਿ ਪੈਸੇ ਕਿੱਥੋਂ ਆਏ ਕੀ ਆਏ ਤਾਂ ਜਿਹੜੇ ਫੁੱਟ ਸੋਲਜਰ ਜਿਹੜੇ ਗਰਾਊਂਡ ਤੇ ਕੰਮ ਕਰਦੇ ਹੈ ਕੋਈ ਗੋਲੀ ਚਲਾਉਂਦਾ ਹੈ ਤਾਂ ਇਹਨਾਂ ਨੂੰ ਇਸ ਗੱਲ ਤੇ ਅਲੋਅਰ ਕੀਤਾ ਜਾਂਦਾ ਹੈ ਕਿ ਤੁਹਾਨੂੰ ਪੈਸੇ ਦਿੱਤੇ ਜਾਣਗੇ ਬਟ ਕਿਸੇ ਵੀ ਕੇਸ ਦੇ ਵਿੱਚ ਕਿਸੇ ਨੂੰ ਇਵੈਂਚੁਅਲੀ ਪੈਸੇ ਨਹੀਂ ਮਿਲੇ ਕਿਸੇ ਨੂੰ ਪ੍ਰੋਮਿਸ ਕੀਤਾ ਗਿਆ 15000 ਦਾ ਕਿਸੇ ਨੂੰ 100 ਰੁਪਏ ਮਿਲ ਗਿਆ 200 ਰੁਪਏ ਮਿਲ ਗਿਆ ਤਾਂ ਉਹ ਐਸਪੈਕਟ ਵੀ ਐਸੀ ਸਟੱਡੀ ਕਰ ਰਹੇ ਨੇ ਬਟ ਇਵੈਂਚੁਅਲੀ ਉਹ ਜਿਹੜੀ ਅਲੋਅਰਮੈਂਟ ਹੈ ਉਹ ਕਿਤੇ ਸਬਸਟੈਂਸ਼ੀਏਟ ਨਹੀਂ ਹੁੰਦੀ ਕਿ ਇਹਨਾਂ ਨੂੰ ਪੈਸੇ ਕਿਸੇ ਨੂੰ ਆ ਮਿਲੇ ਜੀ ਦੋਨੋਂ ਆ ਜ਼ਖਮੀ ਹੋਏ ਨੇ ਜੀ ਤੇ ਕਿਤੇ ਕਿਤੇ ਗੋਲੀਆਂ ਲੱਗੀਆਂ ਜਿਹੜਾ ਪ੍ਰੀਲਿਮਿਨਰੀ ਹੁਣ ਮੈਂ ਆਪ ਨਹੀਂ ਵੇਖਿਆ ਬਟ ਪਾਰਟੀ ਨੇ ਜਿਹੜਾ ਬਰੀਫ ਕਰ ਲਿਆ ਮਤਲਬ ਜਿਹੜਾ ਨਾਨ ਲੀਥਲ ਪਾਰਟ ਹੈ ਲੈਗ ਦੇ ਵਿੱਚ ਕਿਤੇ ਸ਼ਾਟ ਲੱਗਿਆ ਹੈ ਸਰ ਬਟਾਰਾ ਕਿੰਨੇ ਗਰਾਉਂਡ ਕੀਤੇ ਚਲਾਏ ਗਏ ਔਰ ਪੁਲਿਸ ਨੂੰ ਕਿੱਦਾਂ ਉਨਾ ਵੱਲੋਂ 2 ਰウンド ਫਾਇਰ ਕੀਤੇ ਗਏ ਐਂਡ ਪੁਲਿਸ ਵੱਲੋਂ 4 4 ਰウンド ਫਾਇਰ ਕੀਤੇ ਗਏ ਸਰ ਬਟਾਰਾ ਪੁਸਤ ਦੇ ਵੱਲੋਂ ਜਿੰਨੇ ਵੀ ਗੈਂਗਸਟਰਾਂ ਦੇ ਕੋਲੋਂ ਰਿਕਵਰੀ ਲਈ ਲਿਜਾਇਆ ਜਾਂਦਾ ਉੱਥੇ ਹੀ ਐਸੀ ਵਾਰਦਾਤ ਹੋ ਜਾਂਦੀ ਹੈ ਕੀ ਸਮਝਦੇ ਹੋ ਗੈਂਗਸਟਰ ਤੇਜ਼ ਨੇ ਜਾਂ ਫਿਰ ਪੁਲਿਸ ਦੀ ਢਿੱਲੀਗਾਲ ਕੋਈ ਆਈ ਹੈ ਨਹੀਂ ਇਹਦੇ ਵਿੱਚ ਸਾਡਾ ਹਮੇਸ਼ਾ ਉਪਰਾਲਾ ਹੁੰਦਾ ਹੈ ਸੇਫਗਾਰਡਸ ਅਸੀਂ ਕਰਦੇ ਹਾਂ ਵੱਟ ਚਲੋ ਉਹਨਾਂ ਦਾ ਇਹ ਮਾੜਾ ਮਾੜਾ ਅੰਸਾਰ ਇਹਨਾਂ ਦਾ ਇੰਟੈਂਸ਼ਨ ਇਹ ਹੀ ਹੁੰਦਾ ਹੈ ਜਿਹੜੇ ਬੰਦੇ ਗੁਜਰਾਤ ਪਜ ਗਏ ਕਿਤੇ ਜਲੰਧਰ ਪਜ ਗਏ ਉਹਨਾਂ ਦੀ ਇਹ ਹੀ ਕੋਸ਼ਿਸ਼ ਹੁੰਦੀ ਹੈ ਜੇਲ੍ਹ ਜਾਣ بجائے ਨਾਲ ਉਹ ਪੱਜਪੁਰ ਜਾਈਏ ਤਾਂ ਇਹ ਉਹਨਾਂ ਨੂੰ ਇਹ ਇਹਨਾਂ ਨੂੰ ਇੱਕ ਮੌਕਾ ਲੱਗਦਾ ਹੈ ਪੱਜਣ ਦਾ ਤਾਂ ਤਾਂ ਉੱਥੇ ਫਿਰ ਇਹ ਇਨਸੀਡੈਂਟ ਹੋ ਗਿਆ ਸਰ ਜਿਹੜਾ ਜੀਵਨ ਫੌਜੀ ਹੈ ਜਿਹੜਾ ਜੀਵਨ ਫੌਜੀ ਹੈ ਔਰ ਜਿਹੜਾ ਹੈਪੀ ਪੱਛੀਆਂ ਦਾ ਜੀ ਬਾਹਰ ਬੈਠ ਕੇ ਇਦਾਂ ਦੀ ਬਹੁਤ ਸਾਰੀਆਂ ਵਾਰਦਾਤਾਂ ਉਹਨਾਂ ਨੂੰ ਜਾਣਦੇ ਦੋ ਅਤੇ ਬਹੁਤ ਵੱਡੀ ਟੀਮ ਆਉਂਦੀ ਹੈ ਉਹਨਾਂ ਦੀ ਉਹਨਾਂ ਵਾਸਤੇ ਕੁਝ ਕੀਤਾ ਜਾ ਰਿਹਾ ਹੈ ਹੈਪੀ ਪੱਛੀਆਂ ਜਾਂ ਜੀਵਨ ਕੋਚ ਦੀ ਵਾਸਤੇ ਅਸੀਂ ਜਿਹੜੇ ਦੋਨੋਂ ਮੁਲਜ਼ਮ ਨੇ ਇੱਕ ਤਾਂ ਮਤਲਬ ਇੰਟਰਪੋਲ ਦੇ ਨਾਲ ਕਰਕੇ ਇਹਨਾਂ ਦੀ ਰੈਡ ਕਾਰਨਰ ਨੋਟਿਸ ਇਸ ਤਰ੍ਹਾਂ ਬਟਾਲਾ ਪੁਲਿਸ ਨੇ ਪਿੱਛੇ ਵੀ ਦੋ ਮੁਲਜ਼ਮਾਂ ਦਾ ਕਰਾਇਆ ਹੈਗਾ ਤਾਂ ਇੱਕ ਪਾਸੇ ਉਹ ਚੱਲ ਰਹਾ ਹੈ ਦੂਜਾ ਥਰੋ ਕੋਰਟ ਅਸੀਂ ਜਿਹੜੀ ਇਹਨਾਂ ਦੀ ਪ੍ਰਾਪਰਟੀਆਂ ਇਹਨਾਂ ਨੇ ਬਣਾਈਆਂ ਹਨ ਤੁਸੀਂ ਆਪ ਜਾ ਕੇ ਇਹਨਾਂ ਦੇ ਕਰ ਦੇਖ ਲਓ ਇਹਨਾਂ ਨੇ ਟਾਇਲਾ ਟੁਇਲਾ ਲੁਮਾਇਆ ਹੈ ਦੇ ਹੈਵ ਕ੍ਰੀਏਟਡ ਗੁੱਡ ਇਨਫਰਾਸਟ੍ਰਕਚਰ ਤਾਂ ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਦਿੱਤੀ ਹੈ ਤਾਂ ਉਹਦੀ ਹੁਣ ਮਤਲਬ ਇਸ ਹਫਤੇ ਦੇ ਵਿੱਚ ਹਿアリング ਹੈ ਤਾਂ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਅਸੀਂ ਅਟੈਚ ਕਰਾ ਰਹੇ ਹਾਂ ਨੇ ਸਰ ਇਹਨਾਂ ਪਹਿਲਾਂ ਵੀ ਉਸਕੀ ਦਿੱਤੀ ਜੀ ਇਹ ਦੋਨੋਂ ਦੀਆਂ ਪ੍ਰਾਪਰਟੀ ਬੈਕ ਗ੍ਰਾਉਂਸ ਕੀਤੀ ਇਹਦਾ ਜਿਹੜਾ ਇਹ ਫੌਜੀ ਜਿਹੜਾ ਹੈਗਾ ਇਹ ਪਹਿਲਾਂ ਫੌਜ 'ਚ ਸੀਗਾ ਤਾਂ ਫਿਰ ਫੌਜ 'ਚੋਂ ਆ ਕੇ ਹੀ ਬੀਕਮ ਹੈ ਡੇਜ਼ਰਟਰ ਤਾਂ ਉਸ ਤੋਂ ਬਾਅਦ ਇਹਨੇ ਇੱਥੇ ਕਤਲ ਕਰਵਾਇਆ ਸੀ ਇਹ ਕ੍ਰਾਈਮ ਦੇ ਵਿੱਚ ਚਲਾ ਗਿਆ ਉਸ ਤੋਂ ਬਾਹਰ ਬਾਹਰ ਪਚ ਗਿਆ ਸਰ ਇਹ ਤਾਂ ਪਹਿਲਾਂ ਵੀ ਜਿਹੜੇ ਫੜੇ ਗਏ ਕ੍ਰਿਮੀਨਲ ਰਿਕਾਰਡ ਹੈਗਾ ਨਾ ਇਹਦਾ ਜਿਹੜਾ ਫੌਜੀ ਹੈ ਇਹਦੇ ਬਰਖਲਾਫ ਤਾਂ ਕਾਫੀ ਮੁਕਦਮੇ ਦਰਜ ਹੋਏਗੇ ਨੇ ਇਹ ਜਿਹੜੇ ਹੁਣ ਅੱਜ ਦੇ ਇਹਦੇ ਵਿੱਚ ਹੈ ਇਹ ਚੈੱਕ ਕਰਕੇ ਤੁਹਾਨੂੰ ਬਰੀਫ ਕਰਦੇ ਨੇ